We'll <laughs> ਖਾਲਸਾ ਸਜਨਾ ਦਿਵਸ ਮਨਾਉਣਾ ਯਾਨੀ ਕੀ ਕਹਿੰਦੇ ਹੁਣ ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ ਅੱਜ ਦਾ ਇਤਿਹਾਸ ਕਣਕ ਦੀ ਬਾੜੀ ਦੇ ਨਾਲ ਵੀ ਜੁੜਿਆ ਹੋਇਆ ਹੈ ਤੇ ਖਾਲਸਾ ਸਾਈਂਾਂ ਦੇ ਵਿਸਣਾਂ ਨਾਲ ਜੁੜਿਆ ਹੈ ਅੱਜ ਦੇ ਦਿਨ ਕਿਸਾਨ ਪਹਿਲੀ ਵਾਰੀ ਨਤੁਲਸਤਕ ਹੋ ਕੇ ਗੁਰੂ ਘਰ ਵਿੱਚ ਪਹਿਲੀ ਦਾਤੀ ਲਾਂਦਾ ਹੈ ਤੇ ਜਿਹੜੀ 6 ਮਹੀਨੇ ਦੀ ਫਸਲ ਹੈਗੀ ਉਹਨੂੰ ਅੱਜ ਛਾਹੂ ਕਰਮੀ ਕੋਸ਼ ਹੁੰਦਾ ਹੈ ਕਿਸਾਨ ਵੀ ਕੋਸ਼ ਹੁੰਦਾ ਹੈ ਕਿਉਂਕਿ ਉਹਨੂੰ ਅੱਜ ਮੁੱਲ ਮਿਲਣਾ ਹੁੰਦਾ ਹੈ ਦੂਜਾ ਇਤਿਹਾਸਕ ਦਿਨ ਹੈਗਾ ਖਾਲਸਾ ਸਾਈਂਾਂ ਦੇ ਵਿੱਚ ਅੱਜ ਦੇ ਦਿਨ 1699 ਈਸਵੀ ਵਿੱਚ ਉਹਨਾਂ ਦੇ ਬੋਰ ਦੇ ਸਾਹਦੇ ਕੇਸਗੜ੍ਹ ਸਾਹਿਬ ਵਿਖੇ ਗੁਰੂ ਜੀ ਨੇ 80000 ਦੇ ਮੰਡਾਲ ਵਿੱਚ ਕਿਹਾ ਸੀ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਕੋਈ ਵੀ ਨਹੀਂ ਉੱਠਿਆ ਦੂਜੀ ਵਾਰ ਫਿਰ ਉਹਨਾਂ ਨੇ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਫਿਰ ਵੀ ਕੋਈ ਨਹੀਂ ਉੱਠਿਆ ਤੀਜੀ ਵਾਰ ਫਿਰ ਉਹਨਾਂ ਨੇ ਗਰਜਵੀਂ ਆਵਾਜ਼ ਵਿੱਚ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਤਾਂ ਸਭ ਤੋਂ ਪਹਿਲਾਂ ਦੇ ਆਰਾਮ ਜੀ ਉੱਥੇ ਉਹਨਾਂ ਨੇ ਗੁਰੂ ਜੀ ਨੇ ਆਪਣਾ ਸੀਸ ਭੇਟ ਕੀਤਾ ਗੁਰੂ ਜੀ ਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ ਚੰਗਾ ਡਰ ਗਈ ਬਦਨ ਕੀ ਹੋ ਰਿਹਾ ਫਿਰ ਬਾਹਰ ਆਏ ਕਹਿੰਦੇ ਸੇ ਮੈਨੂੰ ਇੱਕ ਇੱਕ ਦੀ ਹੋਰ ਲੋੜ ਹੈ ਇੱਕ ਸੀਸ ਦੀ ਹੋਰ ਲੋੜ ਹੈ ਫਿਰ ਵੀ ਫਿਰ ਭਾਈ ਧਰਮਜੰਨ ਦੀ ਉਠੇ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਫਿਰ ਉਸ ਤੋਂ ਬਾਅਦ ਹਿੰਮਤ ਰਾਏ ਜੀ ਮੁਹੰਮਦ ਜਾਨ ਜੀ ਤੇ ਸਾਹਿਬ ਜਾਨ ਜੀ ਪੰਜਾਂ ਨੇ ਆਪਣਾ ਵਾਰੀ ਵਾਰੀ ਗੁਰੂ ਜੀ ਨੂੰ ਸੀਸ ਭੇਟ ਕੀਤਾ ਗੁਰੂ ਜੀ ਨੇ ਉਹਨਾਂ ਨੇ ਪ੍ਰਸ਼ਾਦ ਬਣਾ ਕੇ ਚੰਗਾ ਘੜਾ ਕਸ਼ਹਿਰਤ ਕਰਪਾਨ ਦੇ ਤਾਰ ਨਹੀਂ ਕਰਾ ਕੇ ਉਹਨਾਂ ਨੂੰ ਖੰਡੇ ਭੱਟੇ ਦੀ ਪੋਸ਼ਕਾਈ ਤੇ ਪੰਜ ਪਿਆਰਿਆਂ ਦੀ ਪਛਾਦੀਤੀ ਗਈ ਤੇ ਫਿਰ ਆਪ ਵੀ ਉਹਨਾਂ ਕੋਲ ਅਮਰ ਛਕਿਆ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਗੋਬਿੰਦਰ ਆਇਆ ਸੀ ਗੋਬਿੰਦ ਸਿੰਘ ਹੋ ਗਿਆ ਜਿਹੜੇ ਮੋਹਮਦ ਚੰਦ ਸਾਹਿਬ ਚੰਦ ਸੀਗੇ ਉਹਨਾਂ ਦੇ ਨਾਮ ਨਾਲ ਸਿੰਘ ਜੁੜ ਗਿਆ ਤੇ ਜਿਹੜੀ ਇਸਤਰੀ ਸੀ ਉਹਨਾਂ ਦੇ ਨਾਮ ਨਾਲ ਕੋਰ ਜੁੜ ਗਿਆ ਸਿੰਘ ਅਤੇ ਕੋਰ ਦੀ ਬਾਦੀ ਅੱਜ ਦੇ ਦਿਨ ਜਿਹੜੇ ਹੈਗਾ ਅਨੰਦਪੁਰ ਸਾਹਿਬ ਤੋਂ ਦਿੱਤੀ ਗਈ ਹੈ ਦੁੱਖਿਆਂ ਦੇ ਦੁੱਖ ਮਿਟਾਉਣ ਲਈ ਮੈਂ ਨਵੀਂ ਦੁਨੀਆ ਬਸਾਵਾਂਗਾ ਜਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਿਆ ਬਗਟਾਇਆ ਏ ਮੈਂ ਗਿੱਦੜੋ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਝ ਤੜਾਇਆ ਏ ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ ਮੈਂ ਪਿਤਾ ਸ਼ਹੀਦ ਕਰਾਇਆ ਏ ਦੁਨੀਆ ਦੇ ਪਿਤਾ ਬਚਾਵਨ ਲਈ ਕੋਤ ਆਪਣੇ ਆਪ ਕਹਾਇਆ ਏ ਦੁਨੀਆ ਦੇ ਪੁੱਤ ਕਹਾਵਨ ਲਈ ਜੋ ਨਾਮ ਪ੍ਰਭੂ ਦਾ ਭੁੱਲ ਬੈਠੇ ਸੀ ਫਿਰ ਜਾਦ ਉਹਨਾਂ ਨੂੰ ਕਰਾਇਆ ਏ ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ ਗੁਰੂ ਗਵਿੰਦ ਸਿੰਘ ਤੁਹਾਡੀ ਵੱਡੀ ਵਡਿਆਈ ਏ ਗੁਰੂ ਗਵਿੰਦ ਸਿੰਘ ਜੀ ਤੁਹਾਡੀ ਵੱਡੀ ਵਡਿਆਈ ਏ ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈਏ ਖਾਲਸਾ ਪੰਥ ਸਾਜ ਕੇ ਚੇਕੋਂ ਵਿੱਚ ਅਣਖ ਅਤੇ ਗੈਰਜਗਾਈਏ ਅੱਜ ਸਮੂਹ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਅੱਜ ਅਜ ਖਾਲਸਾ ਸਾਜਨਾ ਦੇਵਸ ਸੰਗਤਾਂ ਮਨਾ ਰਹੀਆਂ ਨੇ ਬੜੀ ਖੁਸ਼ੀ ਦੀ ਗੱਲ ਹੈ ਸਾਰੇ ਖਾਲਸਾ ਪੰਥ ਨੂੰ ਸੰਸਾਰ ਵਿੱਚ ਵਸਦੇ ਜਿੱਥੇ ਵੀ ਕੋ ਸਖ ਬੈਠਾ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਖਾਲਸੇ ਦਾ ਪ੍ਰਗਟ ਦਿਨ ਹੈ ਅੱਜ ਖਾਲਸੇ ਦਾ ਜਿਹੜਾ ਹੈ ਉਹ ਜਨਮ ਦਿਨ ਹੈ ਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰੇ ਫਿਰਕੇ ਜਿਹੜੇ ਸਾਰੇ ਜਾਤ ਪਾਤ ਇਹਨਾਂ ਭੇਦ ਭਾਵ ਨੂੰ ਮਿਲਾ ਕੇ ਤੇ ਪੰਜ ਪੰਜ ਸਿੰਘਾਂ ਨੂੰ ਲੈ ਕੇ ਭਾਵੇਂ ਵੱਖ-ਵੱਖ ਜਾਤੀਆਂ ਨਾਲ ਸੰਬੰਧ ਸਨ ਤੇ ਇੱਕ ਖਾਲਸਾ ਬਣਿਆ ਅੱਜ ਜਾਤੀਵਾਦ ਤੋਂ ਵੀ ਨਿਕਲਦੀ ਲੋੜ ਹੈ ਔਰ ਖਾਲਸੇ ਦਾ ਰੂਪ ਬਣਦੀ ਵੀ ਲੋੜ ਹੈ ਔਰ ਨੰਦਪੁਰ ਸਾਹਿਬ ਦੇ ਵਾਸੀ ਬਣਦੀ ਵੀ ਲੋੜ ਹੈ ਔਰ ਆਪਣੀ ਵੱਖਰੀ ਦਿੱਖ ਵੱਖਰੀ ਪਛਾਣ ਦਸਤਾਰ ਆਪਣਾ ਪਰਵਾ ਜਿਹੜਾ ਉਹ ਦੂਸਰਿਆਂ ਵਾਲੋਂ ਵੱਖਰੇ ਰੱਖਣ ਦੀ ਬਹੁਤ ਵੱਡੀ ਜਿਹੜੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਸਾਨੂੰ ਅ ਅਮਰਤਾਰੀ ਪੰਜਾਂ ਕਕਾਰਾਂ ਦੀ ਰਹਿਤ ਔਰ ਪੰਜ ਬਾਣੀਆਂ ਦਾ ਨਿਤਨੇਮ ਤੇ ਗੁਰੂ ਦੇ ਵਿੱਚ ਆਸਥਾ ਰੱਖਣੀ ਇਹ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਅੱਜ ਕੱਲ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਪੈਸੇ ਮਗਰ ਲੋਕ ਭੱਜੁੱਠੇ ਇਹ ਨਹੀਂ ਵੀ ਪੈਸਿਆਂ ਦੀ ਲੋੜ ਨਹੀਂ ਪਰ ਆਪਣਾ ਕਲਚਰ ਗਵਾ ਕੇ ਆਪਣੀ ਬੋਲੀ ਗਵਾ ਕੇ ਆਪਣਾ ਸਭਿਆਚਾਰ ਗਵਾ ਕੇ ਫੇਰ ਅਸੀਂ ਇਹ ਇਹ ਗੱਲਾਂ ਕਰੀਏ ਸਾਨੂੰ ਸੁਪਾਲੀ ਕਰਦੇ ਆਜ ਦੇ ਦਿਨ ਵਿਸਾਖੀ ਮਨਾਉਣ ਨਾਲ નિર્ਦੋਸ਼ ਲੋਕਾਂ ਦੇ ਉੱਤੇ ਵੀ ਗੋਲੀ ਚਲਾਈ ਗਈ ਕਿਤੇ ਨਾ ਉਹ ਜੱਲੇ ਵਾਲੇ ਬਾਗ ਦਾ ਸਾਕਾ ਜਿਹੜਾ ਵੇਖੋ ਇੱਕ ਬਹੁਤ ਵੱਡਾ ਇਤਿਹਾਸਕ ਉਹ ਗੱਲ ਬਣ ਗਈ ਸੀ ਜਦੋਂ ਅੰਗਰੇਜ਼ਾਂ ਨੇ ਇੱਥੇ ਨਥੇ ਲੋਕਾਂ ਤੇ ਜਿਹੜੇ ਉੱਥੇ ਜੱਲੇ ਵਾਲੇ ਬਾਗ ਵਿੱਚ ਇਕੱਠੇ ਹੋਏ ਸੀ ਔਰ ਉਹਨਾਂ ਨੂੰ ਗੋਲੀ ਚਲਾ ਕੇ ਤੇ ਉਹਨਾਂ ਨੂੰ ਸਾਸ ਕਰਾਇਆ ਤੁਸੀਂ ਕਲਾਮ ਸੋ ਉਹ ਵੀ ਦਿਨ ਜਿਹੜਾ ਹੈ ਉਹ ਵੀ ਜਿਹੜਾ ਹੈਗਾ ਹੈ 18 April ਦਾ ਦਿਨ ਉਹ ਵੀ ਨਾਲ ਜੁੜਿਆ ਇੱਕ ਵਿਸਾਖੀ ਵਾਲਾ تیر ਜਿਹੜਾ 1978 ਵਾਲਾ ਕਾਂਡ ਆ ਉਹ ਵੀ ਜੁੜਿਆ ਜਦੋਂ ਨਕਲੀ ਨਿਰੰਕਾਰੀਆਂ ਜਿਹੜੇ ਆ ਉਹ ਆ ਕੇ ਤੇ ਪੰਜਾਬ ਦੀ ਧਰਤੀ ਤੇ ਸੱਤ ਸਤਾਰੇ ਬਣਾਉਂਦੇ ਸੀ ਉਹ ਵੀ ਇਤਿਹਾਸ ਕੇ ਨਾਲ ਜੁੜਿਆ ਉਹ ਵੀ ਇੱਕ ਮਾੜੀ ਘਟਨਾ ਹੈ ਇਹ ਤੋਂ ਮੈਂ ਕਾਲਾ ਕਾਲੇ ਦਿਨਾਂ ਨਾਲ ਵੀ ਕਹਿ ਸਕਦੇ ਹਾਂ ਸੋ ਮੈਂ ਇਥੇ ਵਿਸਾਖੀ ਦੀਆਂ ਵਧਾਈਆਂ ਦੇਣਾ ਚਾਹੁੰਦਾ ਉੱਥੇ ਕਿਸਾਨ ਵੀਰ ਜਿਹੜੇ ਸੋਨੇ ਵਰਗੀ ਕਣਕ ਜਿਹਨਾਂ ਦੀ ਇਹ ਵੇਲੇ ਪੱਕੀ ਹੈ ਬੜੀਆਂ ਆਸਾਂ ਬੜੀਆਂ ਉਮੀਦਾਂ ਨੇ 6 ਮਹੀਨੇ ਬਾਅਦ ਉਹ ਫਸਲ ਆਉਂਦੀ ਹੈ ਉਹ ਵੱਢਣ ਵਾਸਤੇ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਣ ਔਰ ਉਹ ਖੁਸ਼ੀ ਨਾਲ ਆਪਣੇ ਘਰ ਭਰਨ ਔਰ ਆਪਣੇ ਜਿਹੜਾ ਉਹਨਾਂ ਨੇ ਕੀਤੀ ਹੋਈ ਮਿਹਨਤ ਉਹਨਾਂ ਦਾ ਉਹਨਾਂ ਨੂੰ ਫਲ ਮਿਲੇ ਇੱਕ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਕਿ ਕਿਸਾਨਾਂ ਨਾਲ ਮਰਫਰ ਇੰਡਸਟਰੀ ਕੀਤੀ ਜਾਵੇ ਔਰ ਉਹਨਾਂ ਅਧਿਕਾਰੀਆਂ ਨੂੰ ਕਹਿਣਾ ਚਾਹਣਾ ਹੈ ਕਿ ਇਹਨਾਂ ਨੂੰ ਜਿੱਤਰਾ ਤੁਸੀਂ ਕੁੱਟ ਕੇ ਪਾਸੇ ਕੀਤਾ ਸੜਕਾਂ ਤੋਂ ਇਹ ਬਹੁਤ ਮਾੜੀ ਗੱਲ ਆ ਪਿਆਰ ਨਾਲ ਵੀ ਹੋ ਸਕਦਾ ਸੀ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਉਹ ਸੜਕਾਂ ਨਾ ਮਲਣ ਟੀਸੀ ਦਾ ਦਫ਼ਤਰ ਐਮਐਲਏ ਦਾ ਜਾਂ ਉਹ ਮੰਤਰੀ ਦਾ ਦਫ਼ਤਰ ਜਿਹੜਾ ਉਹਦੇ ਕੋਲ ਜਾ ਕੇ ਪੱਤਰ ਨਾ ਲਾਇਏ ਇਹ ਮੇਰੀ ਉਹਨਾਂ ਖਾਤਿਰ ਹੈ